Canada 'ਚ ਸਟੂਡੈਂਟ ਵਰਕ ਪਰਮਿਟ ਹੋਏ ਹੋਰ ਸਖਤ, ਓਪਨ ਵਰਕ ਪਰਮਿਟ ਦੇ ਯੋਗ ਕੋਰਸਾਂ 'ਚ ਕੀਤੀ ਵੱਡੀ ਕਟੌਤੀ। ਕੈਨੇਡਾ 'ਚ ਪੜ੍ਹਾਈ ਵੀਜ਼ਾ ਲੈ ਕੇ ਕੰਮ ਕਰਨ ਤੇ ਪੱਕੇ ਹੋਣ ਦਾ ਬੀਤੇ ਸਾਲਾਂ ਦੌਰਾਨ ਚੱਲਦੇ ਆ ਰਹੇ ਬੇਲਗਾਮ ਰੁਝਾਨ ਨੂੰ ਠੱਲਣ ਦੇ ਬੀਤੇ ਮਹੀਨਿਆਂ ਤੋਂ ਕੈਨੇਡਾ ਦੀ ਸਰਕਾਰ ਵੱਲੋਂ ਯਤਨ ਲਗਾਤਾਰ ਜਾਰੀ ਹਨ ਅਤੇ ਦੇਸ਼ 'ਚ ਰੁਜ਼ਗਾਰ ਤੇ ਰਿਹਾਇਸ਼ ਦੀ ਘਾਟ ਕਾਰਨ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਲਈ ਮੌਕੇ ਘਟਾਏ ਜਾ ਰਹੇ ਹਨ, ਤਾਂ ਜੋ ਦੇਸ਼ 'ਚ ਰਹਿੰਦੇ ਲੋਕਾਂ, ਨੌਜਵਾਨਾਂ ਨੂੰ ਵੱਧ ਮੌਕੇ ਮਿਲਣ ਅਤੇ ਜੁਰਮ ਘਟਣ ਦੀ ਆਸ ਬੱਝੇ। ਇਸ ਦੇ ਚੱਲਦਿਆਂ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਵਿਦੇਸ਼ੀ ਵਿਦਿਆਰਥੀਆਂ ਲਈ ਪੜ੍ਹਾਈ ਦੇ ਕੋਰਸਾਂ 'ਚ ਕਟੌਤੀ ਕੀਤੀ ਗਈ ਹੈ। ਹੁਣ ਤੱਕ ਕੋਰਸਾਂ ਦੀ ਗਿਣਤੀ ਲਗਭਗ 1000 ਸੀ ਅਤੇ ਹੁਣ ਇਹ ਘਟ ਕੇ 900 ਦੇ ਕਰੀਬ ਰਹਿ ਗਈ। ਕੋਰਸਾਂ ਦੀ ਸੋਧੀ ਹੋਈ ਨਵੀਂ ਸੂਚੀ 26 ਜੂਨ ਤੋਂ ਲਾਗੂ ਹੈ, ਜਿਸ ਦਾ ਭਾਵ ਹੈ ਕਿ 25 ਜੂਨ ਤੋਂ ਪਹਿਲਾਂ ਆਪਣੇ ਕੋਰਸ ਪੂਰੇ ਕਰਨ ਵਾਲੇ ਵਿਦੇਸ਼ੀ ਵਿਦਿਆਰਥੀ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਮਗਰੋਂ ਪਹਿਲੀ ਲਿਸਟ ਮੁਤਾਬਕ ਵਰਕ ਪਰਮਿਟ ਮਿਲ ਸਕਣਗੇ। ਸਰਕਾਰ ਵੱਲੋਂ ਸਿਹਤ ਸੇਵਾਵਾਂ, ਖੇਤੀ ਤੇ ਮਕਾਨ ਉਸਾਰੀ 'ਚ ਕਾਮਿਆਂ ਦੀ ਘਾਟ ਪੂਰੀ ਕਰਨ ਲਈ ਵਿਦੇਸ਼ੀ ਕਾਮਿਆਂ ਤੇ ਪੜ੍ਹਾਈ ਪੂਰੀ ਕਰਨ ਵਾਲੇ ਵਿਦਿਆਰਥੀਆਂ ਨੂੰ ਵਰਕ ਪਰਮਿਟ ਦੇਣ ਦੀ ਨੀਤੀ ਰੱਖੀ ਜਾ ਰਹੀ ਹੈ, ਜਦ ਕਿ ਬੀਤੇ ਸਮੇਂ 'ਚ 2 ਸਾਲਾਂ ਦੀ ਪੜ੍ਹਾਈ ਪੂਰੀ ਕਰ ਲੈਣ ਤੋਂ ਬਾਅਦ 3 ਸਾਲਾਂ ਦਾ open work permit, post graduation work permit ਦਿੱਤਾ ਜਾਂਦਾ ਸੀ। ਕੈਨੇਡਾ ਦੀ ਖੁੱਲ੍ਹੇ ਵੀਜ਼ੇ, ਸਟੱਡੀ ਤੇ ਵਰਕ ਪਰਮਿਟਾਂ ਦੀ ਨੀਤੀ ਦੇ ਬੀਤੇ ਕੁਝ ਸਾਲਾਂ ਦੌਰਾਨ ਦੇਸ਼ ਅੰਦਰ ਤੇ ਵਿਦੇਸ਼ਾਂ 'ਚ ਬੁਰੀ ਤਰ੍ਹਾਂ ਦੁਰਵਰਤੋਂ ਹੋਈ ਅਤੇ ਇਮੀਗ੍ਰੇਸ਼ਨ ਤੇ ਵੀਜ਼ਾ ਦੇ ਧੰਦਿਆਂ ਦੀ ਆੜ 'ਚ ਲੋੜਵੰਦ ਨੌਜਵਾਨਾਂ ਦੀ ਲੁੱਟ ਖਸੁੱਟ ਚਰਮ ਸੀਮਾ ਤੇ ਪੁੱਜੀ ਰਹੀ ਹੈ। ਪਰ ਕੈਨੇਡਾ ਸਰਕਾਰ ਨੇ ਉਸ ਲੁੱਟ ਨੂੰ ਰੋਕਣ ਅਤੇ ਆਪਣੀਆਂ ਆਪੇ ਵਿਗੜੀਆਂ ਨੀਤੀਆਂ ਨੂੰ ਦਰੁਸਤ ਕਰਨ ਪ੍ਰਤੀ ਵੀ ਧਿਆਨ ਨਹੀਂ ਦਿੱਤਾ। ਤਾਜ਼ਾ ਖਬਰ ਅਨੁਸਾਰ ਟਰੱਕਿੰਗ ਦੇ ਕਿੱਤਿਆਂ ਨੂੰ ਗ੍ਰੈਜੂਏਟ ਵਿਦੇਸ਼ੀ ਵਿਦਿਆਰਥੀਆਂ ਲਈ ਵਰਕ ਪਰਮਿਟ ਦੇ ਘੇਰੇ ਚੋਂ ਬਾਹਰ ਕਰ ਦਿੱਤਾ ਗਿਆ ਹੈ। ਟਰੱਕਿੰਗ, ਰੈਸਟੋਰੈਂਟ, ਹੋਟਲ ਆਦਿ ਦੇ ਕਿੱਤਿਆਂ 'ਚ ਮਾਲਕਾਂ ਵੱਲੋਂ ਵਿਦੇਸ਼ੀਆਂ ਨੂੰ ਵਰਕ ਪਰਮਿਟ ਵੇਚਣ ਅਤੇ ਢਿੱਲੇ ਸਰਕਾਰੀ ਸਿਸਟਮ ਨਾਲ ਧਾਂਦਲੀਆਂ ਕਰਨ ਬਾਰੇ ਸਭ ਤੋਂ ਵੱਧ ਖਬਰਾਂ ਮਿਲਦੀਆਂ ਰਹੀਆਂ ਹਨ। ਹੁਣ ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਇਸ ਪ੍ਰਤੀ ਵੱਧ ਸੁਚੇਤ ਹੈ ਅਤੇ ਵਰਕ ਪਰਮਿਟ ਜਾਰੀ ਕਰਨ ਤੋਂ ਪਹਿਲਾਂ ਪੁੱਛ ਪੜਤਾਲ ਵਧਾਈ ਹੋਈ ਹੈ। ਮੌਜੂਦਾ ਸਮੇਂ 'ਚ ਦੇਸ਼ ਦੇ ਹਾਲਾਤ ਮੁਤਾਬਿਕ ਸਰਕਾਰ ਦੀਆਂ ਸਖਤੀਆਂ ਕਾਰਨ ਵਿਦੇਸ਼ਾਂ ਤੋਂ ਕੈਨੇਡਾ 'ਚ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਨਿਗੁਣੀ ਰਹਿ ਗਈ ਹੈ, ਜਦ ਕਿ ਵੱਡੀ ਗਿਣਤੀ 'ਚ ਪਹਿਲਾਂ ਆਏ ਹੋਏ ਵਿਦਿਆਰਥੀ ਹੀ ਵਰਕ ਪਰਮਿਟ ਅਪਲਾਈ ਕਰ ਰਹੇ ਹਨ ਅਤੇ ਇਹ ਗਿਣਤੀ ਅਗਲੇ ਸਾਲ ਤੋਂ ਹੋਰ ਘੱਟ ਹੋ ਜਾਵੇਗੀ, ਕਿਉਂਕਿ ਨਵੇਂ ਲੋਕ ਨਹੀਂ ਆਉਣਗੇ। ਕੈਨੇਡਾ ਪ੍ਰਤੀ ਵਿਦੇਸ਼ੀ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਦਿਲਚਸਪੀ ਖਤਮ ਹੋਣ ਅਤੇ ਦੁਕਾਨਾਂ ਰੂਪੀ ਸਕੂਲਾਂ, ਕਾਲਜਾਂ ਅਤੇ ਅੰਗਰੇਜ਼ੀ ਟੈਸਟਾਂ ਦੀ ਤਿਆਰੀ ਦੇ ਕਾਰੋਬਾਰ ਬੰਦ ਹੋਣ ਦਾ ਇੱਕ ਵੱਡਾ ਕਾਰਨ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਹੁਣ 12ਵੀਂ ਤੋਂ ਬਾਅਦ ਆਮ ਜਿਹੇ ਕੋਰਸ ਕਰਕੇ, ਕਾਗਜ਼ਾਂ 'ਚ ਖਾਨਾ ਪੂਰਤੀ ਕਰਕੇ ਅਤੇ ਜਾਂ ਕੈਨੇਡਾ ਵਿਖੇ ਕਿਸੇ ਕੋਰਸ 'ਚ ਦਾਖਲਾ ਲੈਣ ਵਾਲੇ ਵਾਲੀ ਨਾਲ ਵਿਆਹ ਕਰਵਾ ਕੇ ਕੈਨੇਡੀਅਨ ਵਰਕ ਪਰਮਿਟ ਨੂੰ ਹੱਥ ਪੈਣਾ ਲਗਭਗ ਅਸੰਭਵ ਹੋ ਗਿਆ ਹੈ। ਅਜਿਹੇ 'ਚ ਪੰਜਾਬ 'ਚ ਅਖੌਤੀ ਕੰਟਰੈਕਟ ਮੈਰਿਜਾਂ ਦੀ ਭੇਡ ਚਾਲ ਨੂੰ ਵੀ ਨੱਥ ਪੈ ਗਈ ਜਾਪਦੀ ਹੈ।